ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਤੁਹਾਨੂੰ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਤੁਹਾਨੂੰ ਗਾਵਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇੱਥੇ ਆਣ ਕੇ ਆਪਣੀ ਚੈੱਕ ਕਰਕੇ, ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਉਹ ਆਪਣੀ ਦੋ ਟਾਈਮ ਵੀਡੀਓ ਕਾਲ ਤੇ ਚਵਾ ਲੇ, ਨਹੀਂ ਤੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ। ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਜੀ।
ਤੇ ਅੱਜ ਭਾਈ ਹੋਣੀ ਕਿੱਧਰ ਗਏ ਜੀ?
ਉਹ ਕੰਮ ਪੈ ਗਿਆ ਸੀ ਵੀ ਉੱਥੇ ਗਏ ਜੀ।
ਉਹਨਾਂ ਵੋਟਾਂ ਮੂਟਾਂ ਦਾ ਜ਼ੋਰ ਦਿਆ ਚੱਲਣ, ਫਿਰ ਉੱਧਰ ਹੀ ਗਏ ਹੋਣੇ ਆ।
ਹਾਂਜੀ ਹਾਂਜੀ, ਹਾਂ, ਮੈਂਬਰ ਪੰਚਾਇਤ ਨੇ ਉਹ ਡਿਆ ਪੇਪਰ ਭਰਨ।
ਠੀਕ ਆ।
ਹਾਂਜੀ।
ਤੇ ਲੱਗਦੇ ਤਾਂ ਤੁਸੀਂ ਸਾਰੇ ਇੱਕੋ ਜਿਹੇ ਜੇ, ਤਿੰਨ ਭਰਾ ਤੁਸੀਂ ਹੈ ਨਾ, ਇੱਕੋ ਜਿਹੇ ਲੱਗਦੇ ਹਨਾ।
ਆਹੋ, ਫਿਰ ਭਰਾ ਹੀ ਹੋਏ, ਭਰਾ ਇੱਕੋ ਜਿਹੇ ਹੁੰਦੇ।
ਫਿਰ ਥੋੜਾ ਕਿਤੇ ਜਿਹੜਾ ਤੇ ਪਹਿਲੀ ਵਾਰੀ ਵੇਖੂਗਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਬਗੀਚਾ ਭਾਜੀ ਕਿਹੜਾ ਹੈ ਤੇ ਮੀਤਾ ਭਾਜੀ ਕਿਹੜਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ, ਬਗੀਚੇ ਦਾ ਫਰਕ ਹੈ ਥੋੜ੍ਹਾ ਸਾਡੇ ਦਾ, ਸਾਡੇ ਦੂਜੇ ਦੋਵਾਂ ਦਾ ਨਹੀਂ ਫਰਕ ਹੈ, ਥੋੜ੍ਹਾ ਫਰਕ।
ਠੀਕ, ਉਹਨਾਂ ਦਾ ਫਰਕ ਹੈ, ਬਾਕੀ ਜਿਹੜੇ ਤੁਸੀਂ ਦੋ ਉਹ ਤੁਸੀਂ ਦੋ ਤੇ ਬਿਲਕੁਲ ਇੱਕੋ ਜਿਹੇ ਜੀ ਨਾ।
ਹਾਂਜੀ ਹਾਂਜੀ।
ਚਲੋ ਬਾਕੀ ਹੈ ਵੀ ਸਾਰਾ ਕੰਮ ਇਕੱਠਾ ਹੀ ਆ ਹਨਾ।
ਹਾਂਜੀ ਹਾਂਜੀ, ਇਕੱਠਾ ਹੀ ਜੀ।
ਬਾਕੀ ਇਹ ਵੀ ਇਕੱਠੇ ਚ ਤਾਈਓ ਤੇ ਬਰਕਤ ਆ, ਵਾਧਾ ਵਾ, ਵਧੀਆ ਕੰਮ ਚੱਲਣ ਦਿਆ ਵਾ।
ਹਾਂਜੀ ਹਾਂਜੀ, ਇਹ ਸਾਡੇ ਮਾਂ ਪਿਓ ਦੇ ਹੱਥ ਹੈ ਸਾਰਾ ਕੰਮ।
ਚਲ ਅੱਛਾ, ਠੀਕ ਹੈ, ਚਲੋ ਵਧੀਆ ਗੱਲ ਆ ਕਿ।
ਹਾਂਜੀ।
ਤੇ ਚਲੋ ਨਾਮ ਫਿਰ ਦੱਸ ਦਿਓ ਆਪਣਾ ਹੀ।
ਨਾਮ ਮੇਰਾ ਤੇ ਅਮਰੀਕ ਸਿੰਘ ਜੀ, ਚਲੋ ਬਗੀਚਾ ਸਿੰਘ ਦੱਸੀਏ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ?
ਫੋਨ ਨੰਬਰ ਲਿਖ ਲਓ, ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਠੀਕ ਹੈ ਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ
ਤੇ ਅਕਸਰ ਜਿਹੜੇ ਮਾਲ ਕਈ ਵੀਰ ਖਰੀਦਦੇ ਆ, ਉਹ ਗੱਲ ਕਰਦੇ ਹੋਣੇ ਆ, ਮੀਤੇ ਮੀਤੇ ਨੂੰ ਸਾਈ ਪਾ ਦਿਓ, ਮੀਤੇ ਨੂੰ ਇਸ ਤਰ੍ਹਾਂ ਕਰ ਦਿਓ।
ਹਾਂਜੀ।
ਤੇ ਅੱਜ ਤੇ ਅੱਜ ਪਹਿਲੀ ਵਾਰੀ ਮੀਤੇ ਭਾਜੀ ਆਪ ਸਾਹਮਣੇ ਆਏ ਆ।
ਪਾਉਂਦੇ ਭਾਜੀ, ਪਾਉਂਦੇ। ਨਹੀਂ, ਮੈਂ ਗੱਲ ਕਰਦਾ ਵਾਂ। ਹਾਂਜੀ ਹਾਂਜੀ।
ਚਲੋ ਫਿਰ ਕਰੀਏ ਸ਼ੁਰੂ ਫਿਰ।
ਚਲੋ ਜੈ ਜੀ ਭਾਜੀ, ਮੈਂ ਤਾਂ ਹੁਣ ਅੱਜ ਜੈ ਜੀ ਕਰਨੀ।
ਰੇਟ ਜਾਇਜ਼ ਹੀ ਰੱਖਣੇ ਆ? ਅੱਛਾ, ਜਾਇਜ਼ ਹੀ ਕਰੋਗੇ ਫਿਰ।
ਹਾਂਜੀ
ਤੇ ਆਹ ਗਾਂ ਗੱਭਣ ਜੀ, ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ। ਇਹ ਗੱਭਣ ਜੀ। ਇਹ ਭਾਈ ਦੁੱਧ ਦਊ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿੱਲੋ ਦੁੱਧ ਦੇ ਦੂਗੀ ਹਨਾ।
ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਹਾਲੇ ਦਿਨ ਖੜਦੀ ਜੇ ਰਹਿਣ ਬੜੀ।
ਅਜੇ ਕੋਈ ਹਫਤੇ ਦੇ ਲਾਗੇ ਬੰਨੇ ਟਾਈਮ ਇਹਨੇ ਲੈ ਜਾਣਾ ਹੁਣ।
ਹਾਂਜੀ ਹਾਂਜੀ।
ਬਾਕੀ ਦਰਮਿਆਨਾ ਜਿਹਾ ਕੱਦ ਆ, ਥੱਲਿਓਂ ਬੜੀ ਚੰਗੀ ਬਣੂਗੀ, ਪਰ
ਹਾਂਜੀ, ਹਾਲੇ ਭਾਜੀ ਬਣਨੀ ਥੱਲੇ।
ਥੱਲਿਓਂ ਤਿਆਰ ਹੋਣੀ ਆ। ਹੈਗੀ ਵੀ ਚਲੋ ਕ੍ਰੋਸ ਪੰਚ ਆ ਤੇ ਦੁੱਧ ਦੀ ਫੈਟ ਚੰਗੀ ਆਈ ਜਾਊਗੀ।
ਹਾਂਜੀ ਹਾਂਜੀ।
ਇੱਕ ਵਾਰੀ ਵੀ ਜਿੱਧਰ ਨੂੰ ਕਰੇ ਚਿਹਰਾ ਵੀ ਦਿਖਾ ਦਈਏ ਤਾਂ ਚੰਗੀ ਤਰ੍ਹਾਂ।
ਲਓ ਜੀ, ਲਓ ਆਓ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ, ਬੰਦ ਹੋ ਜੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਚਾਲੀ ਹਜ਼ਾਰ ਜੀ।
ਚਾਲੀ ਹਜ਼ਾਰ ਕਰ ਦਈਏ ਵਿੱਚੋਂ ਮਾਨਤਾ ਨਾ,
ਹਾਂਜੀ, ਵੇਖ ਲਓ,
ਜੇ ਅੱਜ ਹੀ ਕਰ ਦਿਓ,
ਚਲੋ ਦੋ ਛੱਡ ਦਾਂਗੇ।
ਇੱਕੋ ਗੱਲ ਕਰ ਦਈਏ, ਪੂਰੇ ਪੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਚਲੋ ਠੀਕ।
ਠੀਕ ਹੈ ਜੀ। ਤੇ ਚਲੋ ਫਿਰ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਕਿੰਨੇ ਦਿਨਾਂ ਦੀ ਸੂਈ ਵੀਰ ਜੀ?
ਇਹ ਪਰਸੋਂ ਸੂਈ ਭਾਜੀ।
ਅੱਛਾ, ਕਿੰਨਾ ਜੀ ਬੋਲਾ ਇਹਦੇ ਕੋਲ ਤਿਆਰ ਜਿਹੜਾ?
ਹਾਂਜੀ, ਇਹ ਥੱਲੇ ਦਸ ਕਿਲੋ ਜੀ ਤਿਆਰ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਭਾਜੀ ਬਹੁਤ ਨੇ ਜੀ, ਚੌਦਾਂ ਪੰਦਰਾਂ ਕਿਲੋ ਕਰੀ ਜਾਣਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹੋਰ ਦੇ ਰਾਜੀ।
ਚੌਦਾਂ ਪੰਦਰਾਂ ਦੇ ਲਾਗੇ ਜਿਹੜਾ ਕਹਿੰਦੇ ਕਿ ਚਵਾ ਸਕਦੀ ਹੈ ਇਹ ਵੀ, ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖਣੀ ਹੈ।
ਹਾਂਜੀ ਹਾਂਜੀ।
ਤਾਜ਼ਾ ਹੀ ਬੱਚਾ ਹੈ ਜਿਹੜਾ ਇਹਦੇ ਮਗਰ। ਲੈ ਆਓ ਜੀ, ਇਹਦਾ ਵੀ ਮੁੱਲ ਕਰੀਏ ਜਾਇਜ਼ ਜਿਹਾ ਹੀ।
ਇਹਦਾ ਭਾਜੀ ਉਹਨਾਂ ਜੀ ਮੁੱਲ ਚਾਲੀ ਜੀ।
ਕਿੰਨਾ? ਚਾਲੀ ਹਜ਼ਾਰ। ਤੇ ਜੈਸ ਨੂੰ ਕਿੰਨੇ ਦੀ ਆਏ?
ਹਾਂਜੀ, ਮੈਂ ਤੁਹਾਨੂੰ ਇਹਦਾ ਛੱਡ ਦਾਂਗੇ ਤਿੰਨ ਹਜ਼ਾਰ
ਕਿੰਨੇ ਦੀ? ਸੈਂਤੀ ਦੀ।
ਸੈਂਤੀ ਦੀ।
ਤਿੰਨ ਹੋਰ ਛੱਡੀਏ ਫਿਰ।
ਚਲੋ ਵੇਖ ਲਓ, ਮੁੜ ਕੇ ਫਿਰ ਛੋੜ ਛਾੜ ਹੀ ਜਿਹੜੀ ਉਹ ਹੋਣੀ ਜੇ, ਨਹੀਂ ਕੁਛ ਹੋਣਾ।
ਠੀਕ ਹੈ ਜੀ,
ਹਾਂਜੀ, ਕਈ ਭਾਜੀ ਕਹਿ ਦਿੰਦੇ ਨਾ ਵੀ ਇੰਨਾ ਕਰੋ, ਇੰਨਾ ਘਾਟਾ ਵਾਧਾ ਨਾ ਕਰੋ।
ਠੀਕ ਹੈ।
ਹਾਂਜੀ, ਚਲੋ ਠੀਕ ਹੈ ਭਾਜੀ।
ਚੌਂਤੀ ਹਜ਼ਾਰ ਦੀ ਜਿਹੜੀ ਦੇ ਦੇ, ਚੌਂਤੀ ਹਜ਼ਾਰ ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ। ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਥੋੜ੍ਹਾ ਬਹੁਤਾ ਮਾਨ ਤਾਨ ਤੇ ਮੌਕੇ ਤੇ ਹੋ ਹੀ ਜਾਂਦਾ ਵਾ। ਤੇ ਹੁਣ ਇੱਕ ਆਹ ਝੋਟੀ ਦਾ ਸੂਆ ਕਿੰਨਵਾਂ ਜੇ?
ਇਹ ਪਹਿਲੇ ਸੂਏ ਸੂਈ ਹੈ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਭਾਜੀ ਅੱਜ ਤਿੰਨ ਚਾਰ ਦਿਨ ਹੀ ਹੋਏ ਨੇ।
ਕਿੰਨਾ ਕੁ ਦੁੱਧ ਜੇ ਇਹਦੇ ਕੋਲ
ਇਹਦੇ ਥੱਲੇ ਭਾਜੀ ਦੁੱਧ ਹੈਗਾ ਜੇ ਦਸ ਕਿਲੋ ਜੀ।
ਹੈਗਾ? ਦਸ ਕਿੱਲੋ ਦੁੱਧ।
ਹਾਂ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਇਹ ਭਾਜੀ ਬਾਰਾਂ ਤੇਰਾਂ ਕਿਲੋ ਚਵਾਈ ਜਾਣਾ।
ਅੱਛਾ, ਬਾਰਾਂ ਤੇਰਾਂ ਦੇ ਲਾਗੇ ਚਵਾਈ ਜਾਊਗੀ।
ਹਾਂਜੀ, ਚਵਾਈ ਜਾਣਾ।
ਚਲੋ ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਇਹ ਆ ਵੀ ਪ੍ਰੋਪਰ ਕੋਈ ਵੀਰ ਜੀ ਉਹਨਾਂ ਨੂੰ ਫੋਨ ਲਾ ਕੇ ਪੁੱਛ ਲੇ, ਕਿਉਂਕਿ ਜ਼ਿਆਦਾ ਮੇਨ ਪਸ਼ੂਆਂ ਦਾ ਕੰਮ ਉਹਨਾਂ ਦਾ ਹੀ ਆ। ਕਈ ਵਾਰੀ ਕੋਈ ਦਿਨਾਂ ਦਾ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦੇ ਹੋ, ਤੁਸੀਂ ਉਹਨਾਂ ਤੋਂ ਚੰਗੀ ਤਰ੍ਹਾਂ ਪੁੱਛ ਸਕਦੇ ਜੀ। ਤੇ ਥਣ ਵੀ ਜਿਹੜਾ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਪਚਾਸੀ ਜੇ।
ਪਚਾਸੀ ਹਜ਼ਾਰ ਆ।
ਹਾਂਜੀ,
ਤੇ ਕਿੰਨੇ ਦੀ ਜੱਸ ਨੂੰ ਹੋਏ?
ਵੇਖ ਲਓ ਤੇ ਆ ਰੁਪਈਆ ਤਿੰਨ ਹਜ਼ਾਰ ਛੱਡ ਦਿੰਦੇ।
ਕਿੰਨੇ ਦੀ?
ਬਿਆਸੀ ਦੇ ਦਈਏ।
ਆਪ ਇੱਕ ਜੈਸ ਨੂੰ ਕਰ ਦਿਓ, ਕਿੰਨੇ ਦੀ ਕਰਨੀ ਆ?
ਚਲੋ ਅੱਸੀ ਦੀ ਦੇ ਦਿਓ।
ਅੱਸੀ ਹਜ਼ਾਰ ਦੀ।
ਹਾਂਜੀ,
ਚਲੋ ਵਿੱਚ ਦੋ ਹਜ਼ਾਰ ਛੋਟ ਹੋਰ ਕਰ ਦਿਓ, ਅਠੱਤਰ ਹਜ਼ਾਰ ਦੀ ਦੇ ਦਿਆਂਗੇ।
ਚਲੋ ਠੀਕ ਹੈ।
ਠੀਕ, ਬਾਕੀ ਚਲੋ ਫਿਰ ਵੀ ਕੋਈ ਫੋਨ ਲਾਵੇ, ਛੋਟ ਛਾਟ ਤੇ ਮੌਕੇ ਤੇ ਹੋਈ ਜਾਣੀ ਹੈ।
ਕੋਈ ਨਹੀਂ ਭਾਜੀ, ਕੋਈ ਫੋਨ ਲਾਵੇ, ਹਾਂਜੀ, ਮਾਨਤਾਨ ਕਰਾਂਗੇ ਹੋਰ।
ਤੇ ਆਹ ਝੋਟੀ ਦਾ ਸੂਆ ਇਹਦਾ ਵੀ ਪਹਿਲਾਂ ਹੀ ਆ।
ਇਹ ਵੀ ਪਹਿਲਣ ਜੀ। ਹਾਂਜੀ, ਇਹ ਪਹਿਲਣ।
ਤੋਰੋ ਫਿਰ ਇਹਨੂੰ ਵੀ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਭਾਜੀ ਹੋ ਗਏ ਪਰਸੋਂ ਦੀ ਇਹਦੀ ਸੂਈ।
ਅੱਛਾ, ਪਰਸੋਂ ਸੂਈ ਹੈ।
ਹਾਂਜੀ, ਪਰਸੋਂ ਸੂਈ।
ਠੀਕ ਹੈ। ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀ ਦੁੱਧ ਭਾਜੀ ਦਸ ਤੋਂ ਪਲੱਸ ਹੀ ਕਰੂਗੇ।
ਦਸ ਤੋਂ ਪਲੱਸ ਹੀ ਜਿਹੜਾ ਕਹਿੰਦੇ ਦੁੱਧ ਕਰੀ ਜਾਊਗੀ। ਸੂਆ ਇਹਦਾ ਪਹਿਲਾਂ ਹੀ ਆ।
ਦੇਖੋ ਚੱਡੇ ਥਣ ਦੀ ਬੜੀ ਸਾਫ ਜੀ।
ਥੱਲਿਓਂ ਜਿੰਨੀ ਵੀ ਆ ਸਫਾਈ 'ਚ ਆ। ਅੱਜ ਲੈ ਆਓ ਜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਠੀਕ ਆ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ ਪਝੱਤਰ ਜੀ।
ਪਝੱਤਰ ਹਜ਼ਾਰ ਆ।
ਹਾਂਜੀ,
ਬਾਕੀ ਕਰਨੀ ਵਿੱਚ ਛੋਟ ਛਾਟ
ਕੋਈ ਨਹੀਂ, ਤੁਸੀਂ ਦੱਸ ਦਿਓ ਜਿੱਦਾਂ, ਤੁਸੀਂ ਦੱਸ ਦਿਓ ਕੋਈ ਜੋ ਤੁਸੀਂ ਆਖੋ।
ਕਰ ਦੋ ਆਪ ਹੀ। ਪੂਰੇ ਸੱਤ ਪੂਰੇ ਸੱਤਰ ਦੀ ਦੇ ਦਈਏ ਫਿਰ।
ਚਲੋ ਠੀਕ ਹੈ ਭਾਜੀ, ਠੀਕ ਹੈ।
ਠੀਕ ਹੈ ਜੀ। ਬਾਕੀ ਤਾਜੀ ਸੂਈ ਆ ਤੇ ਪਹਿਲਾ ਸੂਆ ਝੋਟੀ ਜਿਹੜਾ ਕਹਿੰਦੇ ਆ।
ਹਾਂਜੀ ਹਾਂਜੀ, ਕੋਈ ਆਣ ਕੇ ਭਾਜੀ ਤਸੱਲੀ ਕਰਕੇ ਆਪਣੀ ਖੜੇ।
ਤੇ ਬਾਕੀ ਸੋਹਣੀ ਫੱਬਦੀ ਆ, ਚਲੋ ਪਿੱਠ ਪੁੜੀ ਦੀ ਵੀ ਚੰਗੀ ਆ। ਤੇ ਬਾਕੀ ਤੇ ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਖੜਨੀ ਆ।
ਪਤਲੀ ਚਮੜੀ ਦੀ ਝੋਟੀ ਹੈ ਭਾਜੀ।
ਤੇ ਹੁਣ ਇੱਕ ਮੱਝ ਹੋਰ ਰਹਿ ਗਈ ਆ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹ ਭਾਈ ਤਾਜੀ ਸੂਈ ਜੀ, ਇਹਦਾ ਬੱਚਾ ਉਹ ਬੱਚਾ ਜੀ।
ਅੱਛਾ, ਬੱਚੇ ਵੀ ਤੁਹਾਨੂੰ ਦਿਖਾਈ ਦਈਏ।
ਹਾਂ, ਬੱਚੇ ਵਿਖਾ ਦਿਓ, ਕੋਈ ਨਹੀਂ। ਇਹ ਤਾਜੀ ਸੂਈ ਆ ਜੇ ਬੱਚਾ, ਕੱਟੀ ਜੇ ਮਗਰ, ਇਹ ਕੱਟੀ ਜੇ।
ਇਹਦਾ ਬੱਚਾ ਆ ਜੇ ਮਗਰ ਕੱਟੀ ਜੇ, ਆਹ ਕੱਟੀ ਜੇ। ਤੇ ਆਹ ਜਿਹੜੀਆਂ ਦੂਸਰੀਆਂ ਝੋਟੀਆਂ ਦੇ ਬੱਚੇ ਜੇ, ਤਾਜ਼ੇ ਹੀ ਆ ਬੱਚੇ।
ਹਾਂਜੀ ਹਾਂਜੀ, ਇਹ ਉਹਨਾਂ ਦੇ।
ਚਲੋ ਇਹ ਵੀ ਠੀਕ ਆ। ਤੇ ਖੋਲੋ ਫਿਰ ਇਹ ਵੀ ਮੱਝ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਕਰੀ ਜਾਊਗੀ?
ਭਾਜੀ ਦੁੱਧ ਤੇ ਬੜਾ ਚੰਗੀ ਬੜੀ ਜੀ, ਮੈਂ ਦੁੱਧ ਬਹੁਤਾ ਨਹੀਂ, ਜੇ ਕੋਈ ਸਾਂਭੇ ਨਾ ਪੂਰੀ ਰੀਝ ਨਾਲ ਦੁੱਧ ਚੌਦਾਂ ਲੀਟਰ ਚੋਊਗਾ।
ਹਾਂਜੀ ਹਾਂਜੀ।
ਹਾਂ, ਉਹ ਵੈਸੇ ਹੀ ਸਾਂਭ ਨਹੀਂ ਹੋਈ।
ਅੱਛਾ, ਕਰ ਜੂਗੀ ਚੌਦਾਂ? ਸਾਂਭ ਨਹੀਂ ਹੋਈ ਇਹਦੀ ਹਨਾ।
ਹਾਂਜੀ, ਬੜੀ ਕੱਦ ਕਾਠ ਵਾਲੀ ਆ ਵੀ ਤੁਸੀਂ ਵੇਖ ਲਓ।
ਤੋਰੋ ਫਿਰ ਇੱਕ ਵਾਰੀ ਨੂੰ। ਕੱਦ ਕਾਠ ਤੇ ਚਲੋ ਚੰਗਾ ਵਾ, ਪਰ ਸਾਂਭੀ ਨਹੀਂ ਆ ਜਿਹੋ ਜੀ ਮੱਝ ਦੀ ਸਾਂਭ ਚਾਹੀਦੀ।
ਹਾਂਜੀ, ਸਾਂਭੀ ਨਹੀਂ ਹੈ। ਨਹੀਂ, ਦੁੱਧ ਨੂੰ ਬੜੀ ਚੰਗੀ ਭਾਜੀ। ਥਣ ਚੱਡੇ ਦੀ ਬੜੀ ਸਾਫ ਜੀ, ਚਵਾ ਚਵਾ ਬੜਾ ਸਾਫ ਹੈ।
ਬਾਕੀ ਤੁਸੀਂ ਆਪਣੀ ਸਮਝਣਾ ਵੇਖਣੀ ਆ। ਲੈ ਜਾਓ ਜੀ।
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਭਾਜੀ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਆ।
ਹਾਂਜੀ, ਜੇ ਤੁਹਾਨੂੰ ਦੋ ਹਜ਼ਾਰ ਛੱਡ ਦਾਂਗੇ,
ਤੇ ਜੈਸ ਨੋ ਕਿੰਨੇ ਦੀ ਆ? ਅਠਾਹਠ ਦੀ।
ਤਾਂ ਇਹ ਅਠਾਹਠ ਦੀ,
ਅੱਛਾ, ਹੋਰ ਕਰ ਦੋਗੇ ਮਨ?
ਹੋਰ ਹਜ਼ਾਰ ਛੱਡ ਦਾਂਗੇ।
ਪੂਰੇ ਪੈਂਹਠ ਦੀ ਦੇ ਦਈਏ ਫਿਰ।
ਚਲੋ ਠੀਕ ਹੈ, ਠੀਕ ਹੈ।
ਠੀਕ ਹੈ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਹਨਾ ਵੇਖ ਚਾਖ ਕੇ ਲੈ ਜੇ।
ਹਾਂਜੀ ਭਾਈ, ਚੁਆਈ ਕਰਕੇ ਖੜੇ, ਤਸੱਲੀ ਕਰਕੇ ਆਪਣੀ ਖੜੇ।
ਤੇ ਬਾਕੀ ਹਵਾਨਾ ਇਹਦਾ ਪਿੱਛੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ, ਹਵਾਨਾ ਪਛਾਣ ਨੂੰ ਵੀ ਚੰਗਾ ਤੇ ਹਵਾਨਾ ਗਾਂਹ ਨੂੰ ਵੀ ਚੰਗਾ ਵਾ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਤੇ ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਕੱਦ ਕਾਠ ਵਾਲੀ ਭਾਜੀ।
ਤੇ ਬਾਕੀ ਇੱਕ ਵਾਰੀ ਕੋਈ ਵੀਰ ਫੋਨ ਜ਼ਰੂਰ ਲਾਵੇ ਭਾਜੀ ਉਹਨਾਂ ਨੂੰ, ਤੇ ਬਾਕੀ ਜੇ ਕੋਈ ਗੱਲ ਪੁੱਛਣੀ ਹੋਵੇ ਤੇ ਹੋਰ ਸਿੱਧੀ ਉਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਜੇ।